ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਵਲੌਗ 'ਚ। ਵਾਹਿਗੁਰੂ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖੇ। ਪੂਰਾ ਜ਼ੋਰ ਆ ਜੀ ਹੋਲੇ ਦਾ। ਨੀਲੋਂ ਰੋਪੜ ਮਾਰਗ ਪਰ ਆਹ ਲੰਗਰ ਲੱਗਿਆ ਵਾ, ਕਮਾਲਪੁਰ ਦੇ ਸੰਗਤ ਨੇ ਲਾਇਆ ਵਾ। ਪੂਰਾ ਜ਼ੋਰ ਆ ਹੋਲੇ ਦਾ। ਚੱਲ ਰਹੀ ਜੀ ਤਿਆਰੀ ਮੇਰੇ ਨਗਰ ਦੀ, ਲੰਗਰ ਦੀ। ਹੋਲੇ ਮਹੱਲੇ ਦੇ ਸੰਬੰਧ ਵਿੱਚ ਲਾਉਣਾ ਲੰਗਰ ਗੰਨੇ ਦੇ ਰਸ ਦਾ ਗੁਰਦੁਆਰਾ ਸ੍ਰੀ ਭੱਠਾ ਸਾਹਿਬ ਦੇ ਬਿਲਕੁਲ ਸਾਹਮਣੇ। ਕਰ ਰਹੇ ਤਿਆਰੀ ਨੌਜਵਾਨ। ਟਰਾਲੀ 'ਚ ਲੱਦਤਾ ਜੀ ਸਮਾਨ, ਰਜਾਈਆਂ ਵਗੈਰਾ, ਕੇਤਲੀਆਂ, ਭਾਂਡੇ, ਪੈਣੇ ਦਾ ਜੁਗਾੜ ਇਹ ਟਰਾਲੀ ਵਿੱਚ ਹੋਊਗਾ। ਕੱਢ ਲਿਆ ਘੁਲਾੜ ਵੀ ਬਾਹਰ, ਲੱਗੇ ਧੋਣ ਇਹਨੂੰ ਵੀ।
ਹਾਂ, ਹਾਂ, ਕਿ ਅੱਜ ਵੀ।
ਲੱਦ ਰਹੀ ਜੀ ਸੰਗਤ।
ਵਾਲਾ ਕਬੂਤਰ ਪਾਣੀ 'ਚ ਟੋਭੇ 'ਚ ਗਿਰਦਾ ਨਾ, ਅਗਲਾ ਕਹਿੰਦਾ ਬਹੁਤ
ਗੰਨਾ ਲੰਗਰ ਵਾਸਤੇ।
ਪੂਰੇ ਮਰ ਗਿਆ ਫਿਰ। ਮਾਮੇ ਦਾ ਮੁੰਡਾ ਇਹਦੇ ਦਾ।
ਚੱਲੂਗਾ ਕੰਮ ਕੱਲ੍ਹ ਤੇ, 13 ਤਰੀਕ ਤੇ। ਅੱਜ ਦੇਖਦੇ ਆਂ, ਦੇਖਦੇ ਬੱਬੂ ਮਾਨ ਸੁਣਦੇ ਆਂ ਸ਼ਾਮ ਤੱਕ ਮੋਰਿੰਡੇ। ਮੌਸਮ ਹੈਗਾ ਏ ਰਸ ਵਾਲਾ ਹੀ। ਬਾਕੀ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਮੀਂਹ ਮੂੰਹ ਵਾਲਾ ਤਾਂ ਕੰਮ ਗਿਆ ਹੁਣ ਹਾਲ ਦੀ ਘੜੀ ਤਾਂ, ਸ਼ਾਇਦ ਪੈ ਵੀ ਜਾਵੇ, ਦੱਸਿਆ ਵਾ ਤਾਂ ਹੈ 40-45%, ਬਾਕੀ ਕੁਦਰਤ ਦੇ ਘਰ ਦਾ ਕੋਈ ਪਤਾ ਨਹੀਂ। ਆਪਣਾ ਤਾਂ ਪਾਣੀ ਦਾ ਕੰਮ ਨਿਬੜ ਗਿਆ, ਹੁਣ ਪੈਣਾ ਨਾ ਪੈਣਾ ਕੁਦਰਤ ਦੇ ਹੱਥ। ਧੰਨਵਾਦ।